ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਅੱਜ ਇੱਕ ਖਾਸ ਇਨਫੋਰਮੇਸ਼ਨ, ਖਾਸ ਹੀ ਜਾਣਕਾਰੀ ਦੇ ਨਾਲ ਆਪ ਜੀ ਦੀ ਸੇਵਾ 'ਚ ਹਾਜ਼ਰ ਹੋਏ ਆਂ। ਅੱਜ ਤੁਹਾਨੂੰ ਇੱਕ ਸੱਪ ਦਿਖਾ ਰਹੇ ਆਂ ਜਿਹੜਾ ਆਮ ਘਰਾਂ ਦੇ ਵਿੱਚ ਛਿਪਕਲੀਆਂ, ਕਾਕਰੋਚ, ਛੋਟੇ ਮੋਟੇ ਕੀੜੇ ਪਤੰਗੇ ਖਾਣ ਲਈ ਆ ਜਾਂਦਾ। ਤੇ ਸਭ ਤੋਂ ਪਹਿਲਾਂ ਕਰੋ ਇਹ ਸੱਪ ਦੇ ਦਰਸ਼ਨ। ਇਹ ਸੱਪ ਤੇ ਰੱਖੀਂ ਅੱਧਾ 2 ਮਿੰਟ ਕੈਮਰਾ ਨੂੰ। ਦੋਸਤੋ, ਇਹ ਸੱਪ ਨੂੰ ਕਹਿੰਦੇ ਆ ਕੌਮਨ ਵੁਲਫ। ਇਹਦੇ ਵਿੱਚ ਜ਼ਹਿਰ ਨਹੀਂ ਹੁੰਦਾ। ਇਹਦੇ ਵਿੱਚ ਜਿੱਦਾਂ ਤੁਸੀਂ ਦੇਖ ਰਹੇ ਜੇ, ਇੱਕ ਕਾਫੀ ਕਲਰ ਜਿਹਾ ਰੰਗ ਵਾ, ਕੋਕੋ ਕੋਲਾ ਜਿਹਾ, ਉੱਤੇ ਪੈਟਰਨ ਪਏ ਆ, ਪੈਟਰਨ ਇਹਦੇ ਧਿਆਨ ਨਾਲ ਪਛਾਣੋ। ਤੇ ਇਹਦਾ ਮੂੰਹ ਵੀ ਧਿਆਨ ਨਾਲ ਪਛਾਣਨ ਦੀ ਕੋਸ਼ਿਸ਼ ਕਰੋ ਵੀ ਇਹਦਾ ਮੂੰਹ ਕਿੱਦਾਂ ਦਾ ਵਾ। ਦੇਖੋ, ਇਹ ਜਿੰਨਾ ਮੂੰਹ ਇਹਦਾ ਹੈਗਾ ਵਾ, ਸਿਰਫ ਇੱਕ ਚੀਚੀ ਦੇ ਨਹੁੰ ਨਾਲੋਂ ਵੀ ਅੱਧਾ ਵਾ, ਪਰ ਜਦੋਂ ਇਹਨੇ ਸ਼ਿਕਾਰ ਕਰਨਾ, ਇਹਨੇ ਆਪਣਾ ਮੂੰਹ ਕਈ ਗੁਣਾ ਜ਼ਿਆਦਾ ਖੋਲ੍ਹ ਲੈਣਾ ਤੇ ਕਾਫੀ ਵੱਡੀ ਛਿਪਕਲੀ ਨੂੰ ਇਹਨੇ ਖਾ ਲੈਣਾ। ਤੇ ਜਦੋਂ ਇਹਨੇ ਛਿਪਕਲੀ ਕੋਈ ਜਾਨਵਰ ਖਾਧਾ, ਫਿਰ ਇਹਨੇ ਸੈਂਟਰ ਚੋਂ ਫੁੱਲ ਜਾਣਾ, ਕਿਉਂਕਿ ਜਿੱਦਾਂ ਤੁਸੀਂ ਜੀਨ ਦੀਆਂ ਪੈਂਟਾਂ ਸਟ੍ਰੈਚੇਬਲ ਵੇਖਦੇ ਜੇ, ਟੀ ਸ਼ਰਟਾਂ ਸਟ੍ਰੈਚੇਬਲ ਵੇਖਦੇ ਜੇ, ਓਦਾਂ ਦਾ ਹੀ ਇਹ ਸੱਪ ਦਾ ਸਰੀਰ ਹੁੰਦਾ ਵਾ। ਜਿਹੜਾ ਇਹਦੇ ਵਿੱਚ ਜ਼ਹਿਰ ਵਾ, ਇਹ ਬੰਦੇ ਨੂੰ ਬਾਈਟ ਕਰਕੇ ਬੰਦੇ ਦੀ ਜਾਨ ਨਹੀਂ ਲੈ ਸਕਦਾ। ਪਰ ਜਦੋਂ ਇਹਨੇ ਬਾਈਟ ਕਰਨੀ ਐ, ਇਹਨੇ ਬਾਈਟ ਤੇ ਬਾਈਟ ਤੇ ਬਾਈਟ ਕਰੀ ਜਾਣੀ, ਇਹਨੇ ਛੇ ਸੱਤ ਬਾਈਟਾਂ ਕਰਨੀਆਂ। ਉਸ ਤੋਂ ਬਾਅਦ ਵਿੱਚ ਜਦੋਂ ਇਹਨੇ ਬੰਦੇ ਦੇ ਸਰੀਰ 'ਚ ਜ਼ਹਿਰ ਸੁੱਟਣਾ, ਉਹਦਾ ਨੁਕਸਾਨ ਤੇ ਹੋਣਾ ਹੀ ਕੋਈ ਨਹੀਂ, ਕਿਉਂਕਿ ਇਹ ਸੱਪ ਬਿਨਾਂ ਜ਼ਹਿਰ ਵਾਲਾ। ਪਰ ਇਹਦੇ ਜ਼ਹਿਰ ਦੇ ਨਾਲ ਉਸ ਜਗ੍ਹਾ ਦੇ ਉੱਤੇ ਕਾਫੀ ਜ਼ਿਆਦਾ ਤੇਜ਼ ਸਾੜ ਪੈਣਾ ਸ਼ੁਰੂ ਹੋ ਜਾਣਾ। ਅਨਾੜੀ ਬੰਦੇ ਨੂੰ, ਜਿਹਨੂੰ ਸੱਪਾਂ ਦੀ ਨੌਲੇਜ ਨਹੀਂ ਹੈ, ਜਦੋਂ ਉਹਦੇ ਸਾੜ ਪੈਣਾ ਸ਼ੁਰੂ ਹੋ ਗਿਆ, ਜਲਨ ਸ਼ੁਰੂ ਹੋ ਗਈ, ਉਹ ਬੰਦਾ ਇੰਨਾ ਜ਼ਿਆਦਾ ਘਬਰਾ ਜਾਂਦਾ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸੱਪ ਲੜੇ ਤੇ ਸਿਰਫ ਇੱਕ ਡਾਕਟਰ ਕੋਲ ਜਾਣਾ ਦੋਸਤੋ। ਇਹ ਸੱਪ ਬਿਨਾਂ ਜ਼ਹਿਰ ਵਾਲਾ ਐ। ਇਹ ਕਿਸੇ ਨੂੰ ਬਾਈਟ ਕਰੇ, ਤੁਸੀਂ ਭਾਵੇਂ 1 ਰੁਪਈਏ ਦਾ ਵੀ ਨਾ ਟ੍ਰੀਟਮੈਂਟ ਕਰਾਓ, ਕੁਛ ਵੀ ਨਹੀਂ ਹੋਣਾ ਤੁਹਾਨੂੰ। ਵੀਰੇ ਦਿਖਾਈਂ ਹੁਣ ਮਾੜਾ ਜਿਹਾ ਫੇਸ ਨੇੜੇ ਹੋ ਕੇ। ਸੱਪ ਦੇ ਜ਼ਬਾਨ ਦੇ ਨਾਲ ਸੁਣਦਾ ਦੋਸਤੋ, ਸੱਪ ਨੂੰ ਕੰਨਾਂ ਨਾਲ ਕੋਈ ਕਨੈਕਟ ਨਹੀਂ ਹੈਗਾ। ਸੱਪ ਦੇ ਕੰਨ ਨਹੀਂ ਹੁੰਦੇ। ਸੱਪ ਜਦੋਂ ਏਦਾਂ ਜ਼ਮੀਨ ਤੇ ਲੰਮੇ ਪੈਂਦਾ, ਕੋਈ ਗੱਲ ਕਰਦਾ, ਉਹਨੂੰ ਧਮਕ ਆਉਂਦੀ ਉਸ ਚੀਜ਼ ਦੀ ਇਸ ਤਰੀਕੇ। ਸੱਪ ਜਦੋਂ ਸੌਂਦਾ ਵਾ, ਆਪਾਂ ਗੱਲਾਂ ਕਰ ਰਹੇ ਆਂ, ਸੱਪ ਨੇ ਕਿੱਦਾਂ ਆਪਾਂ ਨੂੰ ਸੈਂਸ ਕਰਨਾ, ਵੇਖੋ। ਜ਼ਬਾਨ ਦੇ ਨਾਲ ਸੱਪ ਨੂੰ ਸੈਂਸ ਹੁੰਦੀ। ਆਪਾਂ ਅਕਸਰ ਵੇਖਿਆ ਵੀ ਸੱਪ ਘੜੀ ਪਿੱਛੋਂ ਐਂ ਜ਼ਬਾਨ ਕੱਢਦਾ, ਉਹ ਜ਼ਬਾਨ ਕੱਢਣ ਦਾ ਇੱਕ ਰੀਜ਼ਨ ਆ। ਤੇ ਲਾਈਫ ਦੇ ਵਿੱਚ ਲੋਕਾਂ ਨੂੰ ਸੱਚੀ ਸੁੱਚੀ ਤੇ ਸਹੀ ਜਾਣਕਾਰੀ ਦਿੱਤੀ ਆ। ਕਿਸੇ ਵਾਂਗੂ ਕੋਈ ਗੱਲ ਨਹੀਂ, ਕਿਸੇ ਨੂੰ ਡਰਾਇਆ ਨਹੀਂ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਏ, ਉਹਦੀ ਅਸੀਂ ਦੇਸੀ ਦਵਾਈ ਕਰਦੇ ਆਂ।
ਕਿਸੇ ਨੇ ਬਾਹਰ ਜਾਣਾ, ਰਿਪੋਰਟ 'ਚ ਪੀਲੀਆ ਆਂਦਾ, ਅਸੀਂ ਉਹਦੀ ਦੇਸੀ ਦਵਾਈ ਕਰਦੇ ਆ। ਕਿਸੇ ਦੀ ਸਕਿਨ ਐਲਰਜੀ ਆ, ਕਿਸੇ ਤਰ੍ਹਾਂ ਦੀ ਵੀ ਆ, 1 ਸਾਲ, 2 ਸਾਲ, 5 ਸਾਲ, 10 ਸਾਲ ਪੁਰਾਣੀ, ਸਾਡਾ ਕੰਟੈਕਟ ਨੰਬਰ ਚੱਲ ਰਿਹਾ, ਫੋਨ ਤੇ ਸਾਡੇ ਨਾਲ ਅਟੈਚ ਰਹੋ। ਫੇਰ ਤੁਹਾਨੂੰ ਕੁਛ ਅਸੀਂ ਵੀਡੀਓ ਪਾਵਾਂਗੇ। ਜਿਹੜੇ ਜ਼ਖਮ ਸਾਡੇ ਕੋਲ ਆਂਦੇ ਆ ਤੇ ਠੀਕ ਹੁੰਦੇ ਆ, ਸਾਡੇ ਤੋਂ ਨਹੀਂ ਠੀਕ ਹੁੰਦੇ, ਰੱਬ ਠੀਕ ਕਰਦਾ, ਅਸੀਂ ਕੌਣ ਹੁੰਦੇ ਕਿਸੇ ਨੂੰ ਠੀਕ ਕਰਨ ਵਾਲੇ? ਪਰ ਆਪਣੀ ਸਕਿਨ ਦੀ ਇੱਕ ਫੋਟੋ ਪਾਓ ਜਿਹੜੀ ਜ਼ਖਮ ਆ, ਤੇ ਸਾਡੀਆਂ ਸਕਿਨ ਠੀਕ ਹੋਈਆਂ ਦੀਆਂ ਵੀ ਵੀਡੀਓ ਵੇਖੋ ਤੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਵੀ ਕਿੱਦਾਂ ਦੇ ਆ। ਤੇ ਇਹ ਸੱਪ ਨੂੰ ਛੱਡ ਦੇਣਾ ਵਾ। ਤੁਸੀਂ ਦੇਖ ਰਹੇ ਜੇ ਬੇਹੱਦ ਖੂਬਸੂਰਤ, ਬੇਹੱਦ ਪਿਆਰਾ ਤੇ ਬੇਹੱਦ ਪਰਸਨੈਲਿਟੀ ਸੱਪ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ। ਜੈ ਸ਼ੰਕਰ, ਜੈ ਨਾਗ ਦੇਵਤਾ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਜਿਹੜੇ ਸਾਡੇ ਫੁੱਲ ਵਲੌਗ ਆਉਂਦੇ ਆ, ਉਹ ਹੈਗੀ ਸਾਡੀ ਫੇਸਬੁੱਕ ਤੇ ਯੂਟਿਊਬ the ID Punjabisapawala, ਉਹਦੇ ਤੇ ਤੁਹਾਨੂੰ ਫੁੱਲ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਜੇ ਸਾਡੇ ਛੋਟੇ ਸ਼ਾਰਟ ਵੇਖਣੇ ਆ, ਇੰਸਟਾ ਦੀ ID ਹੈਗੀ ਆ ਪੰਜਾਬੀ ਸੱਪਾਂ ਵਾਲਾ। ਬਾਕੀ ਸਾਰਿਆਂ ਨੂੰ ਜੈ ਸ਼ੰਕਰ।